ਇੱਕ ਪਰਸੋਂ ਦੇ ਪਰਸੋਂ ਕਰ ਗਈ ਚਾਲੀ ਪੰਜਾਹ ਹਜ਼ਾਰ ਦਾ ਫਰੂਟ ਲੈ ਕੇ ਕਸ਼ਮੀਰੀ ਲਾਲ ਨੂੰ ਆ ਮੂਹਰੇ ਹੱਥ ਜੋੜੇ, ਸਾਡਾ ਫਰੂਟ ਚੁੱਕਣ ਦਿਓ। ਉਹ ਕੁਝ ਚੁੱਕਣ ਨਹੀਂ ਦੇਣਾ, ਦਸ ਦਿਨਾਂ ਬਾਅਦ ਚੁੱਕਣ ਦੇਵਾਂਗੇ। ਦੱਸੋ ਕੋਈ ਕਿ ਗਰੀਬ ਦੀ ਕੋਈ ਜ਼ਿੰਦਗੀ ਆਈ? ਗਰੀਬ ਦਾ ਊਂ ਗੋਲੀ ਮਰਵਾ ਦਿਓ ਜਾਂ ਗੋਲੀਆਂ ਦੇ ਜ਼ਹਿਰ ਦੀਆਂ ਪਾ ਕੇ ਚਾਜ ਪਿਆ ਦਿਓ, ਗਰੀਬ ਦਾ ਕੰਮ ਨਿਬੜ ਜੇ।
ਬਾਈ, ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਆ ਫਰੂਟ ਦਾ?
ਇਹੀ ਤਾਂ ਅਠਾਰਾਂ ਵੀਹ ਸਾਲ ਹੋ ਗਏ ਇੱਥੇ ਖੜੇ ਨੂੰ ਜੀ।
ਪਹਿਲਾਂ ਕਦੇ ਹੋਈ ਇਹੋ ਜਿਹੀ ਵਾਰਦਾਤ?
ਨਾ- ਨਾ ਜੀ।
ਤੇ ਸ਼ਰੇਆਮ ਗੁੰਡਾਗਰਦੀ ਕਰ ਸਕਦੇ ਆਪਾਂ।
ਇਹ ਦੋ ਵਾਰੀ ਗੁੰਡਾਗਰਦੀ ਪਰਸੋਂ ਕੀਤੀ, ਅੱਜ ਕੀਤੀ ਸਭ।
ਆ ਪਰਚੀਆਂ ਕੱਟੀਆਂ ਗਈਆਂ ਸਰਕਾਰੀ।
ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਜ਼ਹਿਰ ਦੇ ਦਈਏ ਜੀ।
ਆ ਹਜ਼ਾਰ ਰੁਪਏ ਮਹੀਨੇ ਦੀਆਂ ਪਹਿਲਾਂ ਪਰਚੀਆਂ ਕੱਟਦੇ ਸੀ, ਇਹ ਹੁਣ ਇਹਨਾਂ ਨੇ ਬੰਦ ਕਰਤੀਆਂ।
ਗੱਲ ਬਾਈ ਬਾਈ ਦੀ ਵੀ ਸਹੀ ਹੈ ਜੇ ਆਪਾਂ
ਆਦੇ ਮਰੀਜ਼ ਆ ਤੁਰਿਆ ਸਾਡੇ ਤੋਂ ਜਾਂਦਾ ਨਹੀਂ, ਅੱਡੇ ਦੇ ਖੜੇ ਨਜਾਇਜ਼ ਤੰਗ ਕਰਦੇ ਆ ਕੇ ਸਾਨੂੰ।
ਨਸ਼ੇ ਕਰਕੇ ਗੁੰਡਾਗਰਦੀ ਕਰੀ ਜਾਂਦੇ ਹੈਗੇ।
ਆਹ ਦੇਖੋ ਬਾਈ, ਆਹ ਦੇਖੋ ਫਰੂਟ।
ਆ ਲੱਖ ਰੁਪਏ ਦਾ ਨੁਕਸਾਨ ਕਰਤਾ ਤੇ ਲੱਖ ਰੁਪਏ ਦਾ ਨੁਕਸਾਨ ਕਰਤਾ ਯਾਰ।
ਹਾਂਜੀ ਬਾਈ, ਲੱਖ ਦਾ ਕਰਤਾ ਬਾਈ ਗੋਂਦਨੇ
ਹੋ ਗਿਆ, ਹੋ ਗਿਆ।
ਪਰਸੋਂ ਵੀ
ਮੰਡੀ ਤੋਂ ਜੀ।
ਆ ਦੇਖਦਾ ਜੀ, ਛੇ ਦਾ ਪੰਜ ਚਾਰ ਦਾ ਮਜ਼ਦੂਰੀ ਹੈ ਸਾਰੇ
ਲੈ ਗਏ ਵੀਰੇ,
ਬਾਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਨਾਲ ਖੜੇ ਹੋ ਤੇਰੇ?
ਨਾਲ ਤੇ ਇਹਨਾਂ ਦੇ ਹੈਗੇ ਹੀ ਅਸੀਂ।
ਠੀਕ ਹੈ।
ਸਾਡੇ
ਸਾਰੇ ਬੰਦੇ ਆ, ਕਿੰਨੇ ਜਣੇ, ਦਸ ਬੰਦੇ ਮੁਲਾਜ਼ਮ ਖੜੇ ਆ।
ਸਾਡੀਆਂ ਸਾਰੀਆਂ ਦਿਹਾੜੀਆਂ ਗਈਆਂ, ਜਿਹਨੇ ਲੋਕਾਂ ਤੋਂ ਵਿਆਜਾਂ ਪੈਸੇ ਫੜੇ ਵੀ
ਸੋ ਬਾਈ ਆਪਾਂ ਨੂੰ,
ਛੇ ਹਜ਼ਾਰ ਰੁਪਏ ਕਿਸ਼ਤ ਆ ਰੋਜ਼ ਦੀ, ਕਿੱਥੋਂ ਭਰੀਏ ਅਸੀਂ ਹੁਣ?
ਅਸੀਂ ਕਿਸ਼ਤ।
ਹਾਂ ਮੈਨੂੰ ਪਤਾ ਹੈ ਵੀਰੇ, ਪੰਦਰਾਂ ਪੰਦਰਾਂ ਸੌ ਰੁਪਏ ਮੈਂ ਕਰਨ ਤੋਂ ਅਸੀਂ ਆਪ ਲੈ ਕੇ ਜਾਂਦੇ ਰਹੇ ਹਾਂ। ਠੀਕ ਹੈ, ਇਹ ਕੋਈ ਝੂਠ ਨਹੀਂਗਾ। ਜੇ ਇਹ ਸੱਚ ਸੀ, ਪੰਦਰਾਂ ਪੰਦਰਾਂ ਸੌ ਦੋ ਦੋ ਹਜ਼ਾਰ ਰੁਪਏ ਕਰਨ ਕਿਸ਼ਤ ਭਰਦਾ, ਮੈਂ ਨਾਲ ਆਉਂਦਾ ਕਿਸ਼ਤ ਲੈਣ ਕਿਸੇ ਭਰਾ ਦੇ ਨਾਲ, ਤਾਂ ਤਾਂ ਹੀ ਅਸੀਂ ਨਾਲ ਖੜੇ ਹਾਂ। ਕਿਸੇ ਡਰ ਤੋਂ ਬਿਨਾਂ, ਕਿਸੇ ਲਾਲਚ ਤੋਂ ਬਿਨਾਂ ਨਾਲ ਖੜੇ ਹਾਂ ਅਸੀਂ ਤੇ ਨਾਲ ਖੜਾਂਗੇ। ਤੇ ਇੱਕ ਬਾਈ ਯਾਰ, ਤੁਸੀਂ ਗਰੀਬ ਬੰਦਿਆਂ ਨੂੰ ਆਪਦਾ ਜਿਹੜੇ ਕ- ਕਮਾ ਕੇ ਖਾਂਦੇ ਆ, ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਹੋ, ਤਾਂ ਫਿਰ ਤੁਸੀਂ ਕਹਿੰਦੇ ਸੋਸ਼ਲ ਮੀਡੀਆ ਵਾਲੇ ਮਾੜੇ ਆ। ਠੀਕ ਹੈ, ਸੋਸ਼ਲ ਮੀਡੀਆ ਵਾਲੇ ਘੱਟੋ ਘੱਟ ਇੱਥੇ ਪ੍ਰੈਸ ਰਿਪੋਰਟਰ ਨੂੰ ਅਸੀਂ ਫੋਨ ਲਾਇਆ ਹੋਇਆ, ਆਉਣਗੇ ਫੇਰ ਤੁਸੀਂ ਕਹੋ ਸਾਡਾ ਜਲੂਸ ਕੱਢਤਾ। ਇਹਨਾਂ ਨਾਲ ਜਿਹੜਾ ਬਣਦਾ ਹੱਕ, ਜੋ ਨੁਕਸਾਨ ਹੋਇਆ ਨੁਕਸਾਨ ਦਿਓ। ਕਰਨ ਬਾਈ, ਕੀ ਮੰਗ ਅੱਗੇ ਆ ਜੀ?
ਮੰਗ ਆਪਣੀ ਕੀ ਹੈ? ਬਸ ਜਿਹੜਾ ਸਾਡਾ ਸਾਥ ਇਨਸਾਫ ਕੀਤਾ ਜਾਵੇ ਸਾਡੇ ਨਾਲ, ਜਿਹੜਾ ਸਾਡਾ ਪਰਸੋਂ ਸਮਾਨ ਲੈ ਕੇ ਉਹਨਾਂ ਦੇ ਉਹ ਕੀਤਾ ਜਾਵੇ, ਜਿਹੜਾ ਲੈ ਕੇ ਗਏ ਉਹ ਸਾਨੂੰ ਵਾਪਸੀ ਮੋੜਿਆ ਜਾਵੇ ਜੇ ਸਹੀ ਹੈ। ਵਾਪਸੀ ਤਾਂ ਉਹਨਾਂ ਨੇ ਕੀ ਛੱਡਣਾ ਸੀ, ਟਰਾਲੀ 'ਚ ਪਲਟ ਕੇ ਲੈ ਗਏ ਸਾਰਾ ਕੁਝ, ਉਹ ਤਾਂ ਖਰਾਬ ਹੀ ਹੋ।
ਕਿੰਨੇ ਆਣੇ ਸੀ ਵੀਰੇ? ਕਿੰਨੇ ਬੰਦੇ ਸੀ ਬਾਈ?
ਬੰਦੇ ਘੱਟੋ ਘੱਟ ਪੱਚੀ ਤੀਹ ਜਾਣੇ ਸੀ ਇਹ, ਈ ਓ ਈ ਓ ਵਰਗੇ ਸਾਰੇ ਨਾਲ ਸੀ, ਇੰਸਪੈਕਟਰ ਵੀ ਹੁੰਦਾ ਸੀ ਜਿਹੜਾ ਇਹਨਾਂ ਦਾ ਦਫ਼ਤਰ ਦਾ, ਉਹ ਵੀ ਨਾਲ ਸੀਗਾ ਜੀ।
ਠੀਕ ਹੈ ਜੀ। ਬਠਿੰਡੇ ਤੋਂ ਆਏ ਹੋ? ਬਠਿੰਡੇ ਤੋਂ ਆਏ ਇਹ?
ਨਹੀਂ, ਲੋਕਲ ਹੈ ਜੀ, ਇੱਥੇ ਕਮੇਟੀ ਚੋਂ ਆਈ ਆਪਣੇ।
ਠੀਕ ਹੈ ਜੀ।
ਜਦੋਂ ਇਹਨਾਂ ਨੂੰ ਆਖਿਆ, ਜਦੋਂ ਆ ਕੇ ਅਸੀਂ ਬੋਲਣ ਲੱਗੇ, ਉੱਥੇ ਆਏ ਪ੍ਰੈਸ ਰਿਪੋਰਟਰ ਆਏ, ਉਦੋਂ ਨੂੰ ਸਾਰੇ ਭੱਜ ਗਏ ਜੀ।
ਬਾਈ, ਚਾਹੁੰਦੇ ਕੀ ਇਹ ਕਰਨ? ਇਹ ਕੀ ਭਾਲਦੇ ਕੀ ਹੈ ਇਹ?
ਚਾਹੁੰਦੇ ਕੀ ਆ? ਬਸ ਇਹ ਗਰੀਬ ਨਾਲ ਧੱਕਾ ਜੀ।
ਇਹ ਭਾਲਦੇ ਵੀ ਭੁੱਖੇ ਮਰਨ, ਚੋਰੀਆਂ ਕਰਨ।
ਦੇਖ ਰਹੇ ਹੋ ਸ਼ਰੇਆਮ ਗੁੰਡਾਗਰਦੀ ਹੈ। ਜਿਹੜੇ ਫਰੂਟ ਵਾਲੇ ਆ ਵਿਚਾਰੇ ਆਪਦਾ ਟਾਈਮ ਪਾਸ ਕਰਦੇ ਆ ਆਪਦੇ ਪਰਿਵਾਰ ਦਾ, ਤੇ ਉਹਨਾਂ ਦੇ ਤੁਸੀਂ ਫਰੂਟ ਦੇਖ ਰਹੇ ਹੋ, ਰੇਹੜੀਆਂ ਭਰੀਆਂ ਹੋਈਆਂ, ਮੁੱਧੀਆਂ ਮਾਰੀਆਂ ਬਾਈ। ਆਹ ਦੇਖੋ, ਘੱਟੋ ਘੱਟ ਵੀ ਲੱਖਾਂ ਰੁਪਈਆ ਦਾ ਜਿਹੜਾ ਇਹਨਾਂ ਦਾ ਸਮਾਨ ਹੁੰਦਾ ਫਰੂਟ ਡੇਲੀ ਦਾ। ਬਾਈ, ਕੀ ਗੱਲ ਹੋਈ ਹੈ?
ਗੱਲ ਬਈ ਕੁਛ ਨਹੀਂ ਹੋਈ, ਸਾਡੇ ਕੋਲੇ ਕਮੇਟੀ ਵਾਲੇ ਆਏ, ਸਾਡੇ ਕੋਲੇ ਕਮੇਟੀ ਵਾਲੇ ਆਏ ਪਰਸੋਂ, ਕਹਿੰਦੇ ਅੱਡਾ ਮਗਰ ਕਰਕੇ ਲਾਓ, ਅਸੀਂ ਪਿੱਛੇ ਕਰਕੇ ਲਾ ਲਿਆ।
ਨੇੜੇ ਆ ਜਾਓ। ਅੱਛਾ ਜੀ, ਠੀਕ ਹੈ ਬਾਈ
ਜਮਾ ਕੰਧ ਨਾਲ ਅੱਡੇ ਲੱਗੇ ਪਏ ਆ, ਸਾਡੀ ਫਰਿੱਜ ਲੱਗੀ ਵੀ ਹੈ, ਬਕਾਇਦਾ ਦੁਕਾਨ ਵਾਲਿਆਂ ਨੂੰ ਪਤਾ, ਉਹਨਾਂ ਦੇ ਮੂਹਰਾਂ ਲੱਗੀ ਵੀ ਹੈ।
ਜੀ।
ਆ ਕੇ ਫਰਿੱਜ ਨੂੰ ਹੱਥ ਪਾਉਂਦੇ ਸੀ, ਅਸੀਂ ਆਖਿਆ ਜੀ ਫਰਿੱਜ ਨਾ ਚੱਕੋ, ਕਹਿੰਦੇ ਅਸੀਂ ਫਰਿੱਜ ਤੋੜ ਕੇ ਜਾਵਾਂਗੇ।
ਤੁਸੀਂ ਕੋਈ ਆਪਣਾ ਅਹ, ਇਹਨਾਂ ਨੂੰ ਦਿੰਦੇ ਹੋ ਖਰਚਾ ਪਾਣੀ ਦਿੰਦੇ ਹੋ?
ਸਾਰੇ ਦੋ ਮਹੀਨਿਆਂ ਦਾ ਆਪ ਹੀ ਨਹੀਂ ਲੈਣ ਆਏ। ਉਦੋਂ ਪਹਿਲਾਂ ਇਹ ਹਜ਼ਾਰ ਰੁਪਏ ਮਹੀਨੇ ਇੱਕ ਰੇੜੇ ਦੀ ਪਰਚੀ ਕੱਟਦੇ ਰਹੇ ਆ। ਆ ਪਰਚੀਆਂ ਦੇਖੋ ਜੀ,
ਇਹ ਨ- ਇਹ ਨਾਂ ਹੈ ਆਪਣੇ
ਇਹ ਨਾਮ ਮੇਰਾ ਹੀ ਕਰਨ ਕਰਨ ਦੇ ਨਾਂ
ਕਰਨ ਆ ਦਿਖਾਓ ਜੀ।
ਇੱਕ ਇੱਕ ਰੇੜੇ ਦੀ ਜੇ ਦੋ ਰੇੜੇ ਲਾਤੇ ਦੋ ਹਜ਼ਾਰ।
ਆਹ ਕਰਨ ਦੀਆਂ ਆਹ ਪਰਚੀਆਂ ਦੇਖੋ ਜੀ। ਹਜੇ ਕਈ ਪਰਚੀਆਂ ਇਹਨਾਂ ਨੇ ਮੈਂ ਸਿੱਟਤੀਆਂ ਜਿਹੜੀਆਂ ਪੁਰਾਣੀਆਂ ਸੀ, ਆ ਦੋ ਤਿੰਨ ਮਹੀਨੇ ਦੀਆਂ। ਹੁਣ ਇਹਨਾਂ ਨੇ ਕੋਈ ਪਰਚੀ ਨਹੀਂ ਕੱਟੀ, ਪਤਾ ਨਹੀਂ ਕਿਉਂ ਨਹੀਂ ਆਏ ਕੱਟਣ। ਜਦੋਂ ਪਰਚੀ ਕੱਟਣ ਆਂਦੀ, ਜੇ ਅਸੀਂ ਪਰਚੀ ਨਹੀਂ ਕਟਾਉਂਦੇ ਸੀ।
ਕਰਨ ਬਾਈ, ਅੱਜ ਦੀ ਅੱਜ ਦਾ ਦਿਨ ਕੀ ਹੈ?
ਇਹ ਹਾਂਜੀ, ਅੱਜ ਦਾ ਦਿਨ ਹੈਗਾ ਵੀਰਵਾਰ, ਵੀਰਵਾਰ ਅੱਜ ਦਾ, ਤਰੀਕ ਇੱਕੀ ਤਰੀਕ ਹੈ ਜੀ,
ਕਿੰਨਾ ਕੀ ਟਾਈਮ ਸੀਗਾ? ਵੀਰ ਵੀਰਵਾਰ। ਤਰੀਕ ਕਿੰਨੀ ਹੈ? ਇੱਕ ਨੇ ਬੋਲੋ, ਉਹਨੂੰ ਬੋਲਣ ਦੇ ਯਾਰ ਬਾਈ, ਉਹਨੂੰ ਬੋਲਣ ਦੇ ਯਾਰ, ਉਹ ਮਾਲਕ ਹੈ ਨਾ।
ਇੱਕੀ ਤਰੀਕ ਹੈ, ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਜੀ।
ਵੀਡੀਓ ਤੁਸੀਂ ਆਪਦੀ ਸਹਿਮਤੀ ਨਾਲ ਬਣਾ ਰਹੇ ਹੋ?
ਸਹਿਮਤੀ ਨਾਲ ਬਣਾ ਰਹੇ ਹਾਂ।
ਕੋਈ ਅਸੀਂ ਮਰਜ਼ੀ ਆਪਦੇ ਕਹਿ ਕੇ ਨਹੀਂ ਬਣਾਈ ਕੋਈ, ਤੁ- ਜ਼ਿੰਮੇਦਾਰ ਤੁਸੀਂ ਹੋ ਨਾ।
ਨਹੀਂ ਜੀ, ਹਾਂਜੀ।
ਵਧੀਆ ਬਾਈ। ਬਾਈਆਂ ਨਾਲ ਧੱਕਾ ਹੋਇਆ ਸ਼ਰੇਆਮ। ਦੇਖੋ ਜੀ, ਇਹ ਐਸੇ ਇਸ ਗੱਲ ਦਾ ਅਸੀਂ ਵਿਰੋਧ ਕਰਦੇ ਆ ਵੀ ਗਰੀਬ ਬੰਦਿਆਂ ਨਾਲ ਇਹ ਵਿਚਾਰੇ ਆਪਦਾ ਟਾਈਮ ਪਾਸ ਕਰਦੇ ਆ। ਵੀਰੇ, ਨੁਕਸਾਨ ਕਿੰਨੇ ਕੁ ਦਾ ਹੋਇਆ ਹੁਣ ਤੁਹਾਡਾ?
ਨੁਕਸਾਨ ਵੇਖ ਲਓ ਜੀ, ਪਰਸੋਂ ਪਰਸੋਂ ਦੇ ਪਰਸੋਂ ਆਏ ਆ, ਫਰੂਟ ਦੀਆਂ ਕਰੇਟੀਆਂ ਭਰੀਆਂ ਇਹਨਾਂ ਨੇ, ਅੱਜ ਟਰਾਲੀ 'ਚ ਮੁੱਦੀਆਂ ਮਾਰ ਕੇ ਲੈ ਗਏ ਜੀ।
ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਆ ਦਿਖਾਓ ਮਾੜਾ ਜਿਹਾ, ਆ ਜਾਓ।
ਰੇੜਾ ਭਰਿਆ ਭਰਾਇਆ ਫਰੂਟ ਦਾ ਦਫ਼ਤਰ ਲੈ ਗਏ। ਆ ਰੇੜਾ ਭਰਿਆ ਭਰਾਇਆ ਦੂਪ ਫਰੂਟ ਦਾ ਦਫ਼ਤਰ ਲੈ ਕੇ ਗਏ। ਇਹਨਾਂ ਨੂੰ ਮੈਂ ਆਖਿਆ ਨਾ ਲੈ ਕੇ ਜਾਓ ਜੀ, ਉੱਥੇ ਡੱਬੇ ਇਹਨਾਂ ਨੇ ਮੁੱਦੇ ਮਾਰਤੇ। ਜਿਹੜਾ ਪੰਜ ਹਜ਼ਾਰ ਦਾ ਇੱਕ ਡੱਬਾ ਸੀਗਾ ਜਿਹੜਾ ਜਮਾ ਖਰਾਬ ਹੋ ਗਿਆ। ਠੀਕ ਹੈ ਜੀ, ਦਫ਼ਤਰ ਜਾ ਕੇ ਉੱਥੇ ਦਫ਼ਤਰ ਦੇ ਮੂਹਰੇ ਖੜੇ ਟੋਰ ਨਾਲ ਸੇਬ ਖਾਈ ਜਾਂਦੇ ਆ ਜੀ, ਰੇੜਿਆਂ ਤੋਂ ਚੱਕ ਜਾ ਕੇ।
ਕੋਈ ਪੈਸੇ ਪੈਸੇ ਦਿੰਦੇ ਆ?
ਸਾਡੇ ਕੁਛ ਨਹੀਂ ਦਿੱਤਾ ਜੀ।
ਠੀਕ ਹੈ
ਜਦੋਂ ਆਹ ਕੱਲ ਰੇੜਾ ਲੈ ਕੇ ਗਏ ਆ, ਜਲ ਕਦੋਂ ਜਦੋਂ ਰੇੜਾ ਲੈ ਕੇ ਗਏ ਆ, ਉਦੋਂ ਇਹਨਾਂ ਨੇ ਉੱਥੋਂ ਚੱਕ ਜਾ ਕੇ ਇਹਨਾਂ ਨੇ ਫਰੂਟ ਖਾਦੇ ਆ ਜੀ। ਇਹ ਗਰੀਬ ਬੰਦੇ ਨਾਲ ਸ਼ਰੇਆਮ ਧੱਕਾ ਹੋ ਰਿਹਾ ਜੀ।
ਬਾਈ। ਗੋਂਦਲੇ ਮੰਡੀ ਤੋਂ ਸਾਰੇ ਵੀਰ ਆਪਣੇ, ਇਹਨਾਂ ਨਾਲ ਧੱਕਾ ਬਾਈ ਹੋ ਰਿਹਾ, ਸਹੀ ਗੱਲ ਹੈ ਇਹ?
ਧੱਕਾ ਹੋਈ ਜਾਂਦਾ ਜੀ, ਅਸੀਂ ਆਪ ਰੇਹੜੀ ਵਾਲੇ ਆ ਜੀ।
ਕੋਈ ਇਹ ਤਾਂ ਨਹੀਂ ਵੀ ਇਹ ਆਪਦੇ ਆਪਦੇ ਕੋਲੋਂ ਗੱਲ ਬਣਾ ਰਹੇ ਆ?
ਨਹੀਂ ਨਹੀਂ ਹੋ ਰਿਹਾ, ਧੱਕਾ ਹੀ ਹੋ ਰਿਹਾ,
ਹਾਂਜੀ,
ਸਰੇਆਮ ਧੱਕਾ ਹੋ ਰਿਹਾ ਬਈ।
ਧੱਕਾ ਹੋ ਰਿਹਾ ਬਈ।
ਠੀਕ ਹੈ ਜੀ, ਠੀਕ ਹੈ ਬਾਈ,
ਬੱਸ ਅੱਡੇ ਤੇ ਰੇੜੇ ਲੱਗੇ ਜੀ, ਦਸ ਰੇੜੇ ਲੱਗੇ ਵੇ, ਕੋਈ ਅੱਡਾ ਨਹੀਂ ਆਉਂਦਾ ਜੀ ਉੱਥੇ ਚੱਕਣ।
ਠੀਕ ਹੈ,
ਉੱਥੇ ਰੁਪਈਏ ਪੈਂਦੇ ਆ ਜੇਬ ਚ ਪੰਜ ਪੰਜ ਹਜ਼ਾਰ ਰੁਪਏ ਇਹਨਾਂ ਦੇ, ਤੇ ਕੋਈ ਨਹੀਂ ਜਗ੍ਹਾ।
ਠੀਕ ਹੈ ਬਾਈ।
ਅੱਡੇ ਦੇ ਹਾਲ ਦੇਖੋ ਜਾ ਕੇ, ਕੀ ਹਾਲ ਅੱਡੇ ਦਾ।
ਵੀਰੇ, ਕਿੰਨੀਆਂ ਅਹ, ਕਿੰਨੀਆਂ ਦੁਕਾਨਾਂ ਦਾ ਨੁਕਸਾਨ ਹੋਇਆ ਇਸ ਟਾਈਮ?
ਨੁਕਸਾਨ ਵੀਰੇ ਆ ਵੇਖ ਲਓ, ਸਾਡੇ ਦੋ ਅੱਡੇ ਆ ਸੀਗੇ, ਹਜੇ ਬਾਜ਼ਾਰ ਵੀ ਜਾ ਕੇ ਆਏ, ਇਹਨਾਂ ਨੇ ਟਰਾਲੀ 'ਚ ਵੀ ਸਮਾਨ ਪਾ ਕੇ ਲੈ ਕੇ ਆਏ ਆ। ਪਰ
ਕੋਈ ਪੁਲਿਸ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਹੱਕ 'ਚ?
ਪੁਲਿਸ ਪ੍ਰਸ਼ਾਸਨ ਸਾਡੇ ਹੱਕ 'ਚ ਆ, ਉਹ ਕਹਿੰਦੇ ਵੀ ਤੁਹਾਨੂੰ ਸ਼ਾਮ ਨੂੰ ਇਨਸਾਫ ਦਿੱਤਾ ਜਾਊਗਾ।
ਠੀਕ ਹੈ ਜੀ।
ਉਹ ਕਹਿੰਦੇ ਸ਼ਾਮ ਤਾਈਂ ਤੁਹਾਡੀ
ਆ ਆਇਓ, ਫਰਿੱਜ ਦਿਖਾਉਂਦੇ ਆ ਬਾਈ। ਫਰਿੱਜ ਕਿੰਨੀ ਕੁ ਦੀ ਹੈ ਵੀਰੇ ਆਪਣੀ?
ਫਰਿੱਜ ਲੱਖ ਰੁਪਏ ਦੀ ਆਈ।
ਲੱਖ ਰੁਪਏ ਦੀ ਬਾਈ ਜਿਹੜੀ ਫਰਿੱਜ ਸੀ, ਉਹਨੂੰ ਭੰਨਣ ਦੀ ਕੋਸ਼ਿਸ਼ ਕਰ ਰਹੇ ਸੀ ਬਾਈ ਕਹਿੰਦੇ। ਤੇ ਇੱਥੇ ਹੋਰ ਵੀ ਮੀਡੀਆ ਵਾਲੇ ਆ ਰਹੇ ਆ, ਅਸੀਂ ਇਕੱਲੇ ਅਸੀਂ ਨਹੀਂ ਗੇ ਬਾਈ ਜੀ। ਘੱਟੋ ਘੱਟ ਇੱਥੇ ਪੰਜਾਹ ਸੱਠ ਬੰਦਿਆਂ ਦਾ ਇਕੱਠ ਹੈ। ਇਹਨਾਂ ਦਾ ਬਾਈ ਕੋਈ ਕਸੂਰ ਤਾਂ ਨਹੀਂਗਾ?
ਨਹੀਂ ਨਹੀਂ ਬਈ ਯਾਰ,
ਨਹੀਂ ਜੀ ਨਹੀਂ,
ਸਹੀ ਆਪਣੀ ਜਗ੍ਹਾ ਤੇ
ਹਾਂ
ਸਹੀ ਹੈ, ਸਹੀ ਹੈ
ਇਹ ਜੇ ਧੱਕਾ ਅਹ, ਨਜਾਇਜ਼ ਧੱਕਾ ਹੋਇਆ।
ਨਹੀਂ, ਇਹ ਧੱਕਾ ਹੋਇਆ।
ਹਾਂਜੀ ਹਾਂਜੀ, ਧੱਕਾ।
ਆ ਦੇਖੋ ਬਾਈ, ਤੁਸੀਂ ਦੇਖ ਰਹੇ ਹੋ ਇਹਨਾਂ ਨੇ ਫਰੂਟ ਹੈ ਵਿਚਾਰਿਆਂ ਦੇ, ਪਤਾ ਨਹੀਂ ਕਿਵੇਂ ਪੈਸੇ ਇਕੱਠੇ ਤੇ ਧੇਲੇ ਕ- ਇਕੱਠੇ ਕਰਕੇ ਇਹ ਲਿਆਉਂਦੇ ਆ ਇੱਥੋਂ। ਤੇ ਬਾਈ ਇੰਨਾ ਕੁ ਮੈਨੂੰ ਵੀ ਪਤਾ, ਜਿਹੜਾ ਕਰਨ ਭਰਾ ਵਰਗੇ ਸਾਡੇ, ਇਹ ਵਿਚਾਰੇ ਕਿਸ਼ਤਾਂ ਦੇ ਪੈਸੇ ਲੈ ਕੇ ਮਤਲਬ ਆਪਦਾ ਕੰਮ ਤੋਰਦੇ ਆ। ਇਸ ਗੱਲ ਦਾ ਮੈਂ ਮੈਂ ਗਵਾਹ ਇਸ ਗੱਲ ਦਾ।
ਪੰਦਰਾਂ ਪੰਦਰਾਂ ਲੱਖ ਪੰਦਰਾਂ ਪੰਦਰਾਂ ਲੱਖ ਰੁਪਏ ਦੇ ਕਰਜ਼ਾਈ ਆ ਬਾਈ, ਤੁਹਾਨੂੰ ਕਿਹੜਾ ਅਸੀਂ ਪਤਾ ਨਹੀਂ। ਦਸ ਦਸ ਪਰਸੈਂਟ ਦੀਆਂ ਲੋਕਾਂ ਨੂੰ ਅਸੀਂ ਵਿਆਜਾਂ ਭਰਦੇ ਹਾਂ, ਕਿਸੇ ਦਾ ਜੀ ਨਹੀਂ ਕਰਦਾ ਬਾਈ। ਚਾਰ ਵਜੇ ਦੇ ਘਰੋਂ ਉੱਠ ਕੇ ਅਸੀਂ ਰਾਤ ਨੂੰ ਬਾਰਾਂ ਵਜੇ ਵੜਦੇ ਹਾਂ, ਭੁੱਖੇ ਢਿੱਡ ਤੁਰੇ ਫਿਰਦੇ ਰਹਿੰਦੇ ਆ,
ਲੋਕਾਂ ਨੂੰ ਇਹ ਲੱਗਦਾ ਪਤਾ ਨਹੀਂ ਕਿੰਨੀ ਕਮਾਈ ਕਰਦੇ ਆ, ਪਤਾ ਹੱਥ ਨੇ ਪਤਾ ਲੱਗਦਾ, ਅਗਲਾ ਕਿਸ਼ਤ ਲੈਣ ਆ ਜਾਂਦਾ, ਪਤਾ ਪਤਾ ਲੱਗਦਾ ਵੀ ਜਿਹੜੇ ਕਮਾਏ ਆ ਸਾਰੇ ਐਂ ਜਾਂਦੇ ਆ।
ਆਈ ਜਾਂਦੇ ਆ।
ਠੀਕ ਹੈ, ਟਾਈਮ ਪਾਸ ਹੈ।
ਕਮਾਈ ਕਾਦੀ ਜਾਂਦੀ ਆ ਜੀ, ਆੜਤੀਆਂ ਦੇ ਵੱਟੇ ਵੀ ਉਹਨਾਂ ਨੂੰ ਦੇਣੇ ਪੈ ਜਾਂਦੇ ਆ ਜੀ।
ਸੋ ਬਾਈ, ਅਗਲੇ ਮੰਡੀ ਦੇ ਵਸਨੀਕ ਆ ਸਾਰੇ, ਇਹਨਾਂ ਦੇ ਹੱਕ 'ਚ ਖੜੇ ਆ। ਬਾਈ, ਨਾਲ ਖੜੇ ਹੋ?
ਹਾਂਜੀ ਹਾਂਜੀ ਹਾਂਜੀ, ਨਾਲ ਆਈ।
ਉਹ ਗੱਲ ਨਾ ਹੋਵੇ ਤੁਸੀਂ ਕੱਲ ਨੂੰ ਕਹੋ ਬਾਈ ਅਸੀਂ ਨਾਲ ਨਹੀਂ ਆ, ਸਾਨੂੰ ਪਤਾ ਨਹੀਂ। ਠੀਕ ਹੈ। ਹਾਂ ਬਾਈ, ਤੁਹਾਡੇ ਨਾਲ ਧੱਕਾ ਹੋਇਆ ਵੀਰੇ? ਬਾਈ ਕਿੰਨਾ ਕੁ ਟਾਈਮ ਤੁਸੀਂ ਮਤਲਬ ਧੱਕਾ ਚਲਾਓ ਗਰੀਬਾਂ ਨਾਲ? ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ, ਇਹ ਬੰਦਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਅਸੀਂ ਕੋਈ ਵੀਡੀਓ ਨੂੰ ਵਿਊ ਦੇ ਲਈ ਨਹੀਂ ਪਾਇਆ, ਠੀਕ ਹੈ। ਵਿਊ ਤਾਂ ਸਾਡੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਪਹਿਲਾਂ ਬਥੇਰੇ ਆਈ ਜਾਂਦੇ ਆ, ਪੰਜ ਪੰਜ ਦਸ ਦਸ ਵੀਹ ਵੀਹ ਲੱਖ ਵਾਲੇ ਵੀਡੀਓ ਹੁੰਦੇ ਆ। ਇਹ ਬੰਦੇ ਨੂੰ ਇਨਸਾਫ ਚਾਹੀਦਾ ਹੈ। ਬਾਈ ਆਪਣੇ ਜਿਹੜੇ ਬੰਦੇ ਦਾ ਨਾਮ ਬੋਲ ਦਿਓ। ਕਰਨ ਬਾਈ, ਇੱਕ ਤਾਂ ਤੁਸੀਂ ਹੋ ਜੀ ਵੀਰੇ।
ਮੇਰਾ ਨਾਂ ਕਰਨ ਹੈ ਵੀਰੇ।
ਹਾਂਜੀ ਵੀਰੇ।
ਟਿੰਕੂ ਟਿੰਕੂ ਫਰੂਟ।
ਹਾਂਜੀ ਟਿੰਕੂ ਬਾਈ। ਹਾਂਜੀ ਰਜੇਸ਼ ਕੁਮਾਰ ਬਾਈ।
ਰਜੇਸ਼ ਕੁਮਾਰ।
ਇਹ ਬਾਈਆਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਜਿੰਨਾ ਚਿਰ ਅਸੀਂ ਮੂੰਹ 'ਚ ਉਂਗਲ ਰੱਖਦੇ ਆ ਤਾਂ ਓਨਾ ਚਿਰ ਚੰਗੇ ਆ, ਜਦੋਂ ਮੂੰਹ 'ਚ ਉਂਗਲ ਕੱਢ ਲੈਂਦੇ ਆ ਉਦੋਂ ਬਾਅਦ ਸਾਡੇ ਨਾਲ ਧੱਕਾ ਹੁੰਦਾ।
ਨਸ਼ੇ ਕਰ ਕਰ ਧੱਕਾ ਕਰਦੇ ਹੈਗੇ ਆ।
ਸੋ ਬਾਈ ਜੇ ਉਹ ਆਪਦਾ ਪੱਖ ਰੱਖਣਾ ਚਾਹੁੰਦੇ ਆ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਇਹ ਜਿਹੜੀ ਮੰਡੀ ਦੇ ਘੱਟੋ ਘੱਟ ਸੱਠ ਸੱਤਰ ਬੰਦੇ ਇੱਥੇ ਖੜੇ ਆ, ਇਹਨਾਂ ਨੇ ਇਹੀ ਗੱਲ ਕਹੀ ਹੈ ਵੀ ਇਹਨਾਂ ਨਾਲ ਧੱਕਾ ਹੋਇਆ। ਸਰਦਾਰ ਜੀ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਇਹਨਾਂ ਨਾਲ ਧੱਕਾ ਹੋਇਆ?
ਹੋਇਆ ਧੱਕਾ ਜੀ, ਕਮੇਟੀ ਵਾਲੇ ਹਟਦੇ ਨਹੀਂ।
ਠੀਕ ਹੈ।
ਹਾਂ,
ਫਿਰ ਤੁਸੀਂ ਕਿਉਂ ਨਹੀਂ ਬਾਈ ਉਹਨਾਂ ਦਾ ਵਿਰੋਧ ਕਰਦੇ ਵੀ ਯਾਰ ਚਲੋ ਪੈਸੇ ਵੀ ਲੈਂਦੇ ਆ ਤੇ ਫਰੂਟ ਵੀ ਇਹਨਾਂ ਦੇ ਰੇਹੜੀਆਂ ਡੇਢੀਆਂ ਕਰਤੀਆਂ?
ਇਹ ਨਹੀਂ ਹਟਦੇ ਜੀ, ਇਹਨਾਂ ਨੂੰ ਡਾਂਗਾਂ ਚਾਹੀਦੀਆਂ। ਅਸੀਂ ਸਰਕਾਰੀ ਮੁਲਾਜ਼ਮ ਤੇ ਚੱਕ ਨਹੀਂ ਸਕਦੇ ਡਾਂਗ।
ਸੋ ਬਾਈ ਆਹ ਦੇਖੋ ਜੀ, ਇਹਨਾਂ ਨਾਲ ਜਿਹੜਾ ਧੱਕਾ ਹੋਇਆ, ਇਨਸਾਫ ਮਿਲਣਾ ਚਾਹੀਦਾ।
ਪਰਸੋਂ ਕਮੇਟੀ ਵਾਲੇ ਆਏ ਸੀਗੇ, ਕਹਿੰਦੇ ਰੇੜੇ ਪਿੱਛੇ ਕਰਕੇ ਲਾਓ, ਅਸੀਂ ਪਿੱਛੇ ਕਰਕੇ ਲਾ ਲਏ। ਹੁਣ ਅੱਜ ਆ ਕੇ ਫੇਰ ਸਾਡੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਆ। ਸੌਦੇ ਦਾ ਹਾਲ ਵੇਖ ਲਓ ਜੀ।
ਆਹ ਦੇਖੋ ਬਾਈ ਜੀ, ਘੱਟੋ ਘੱਟ ਵੀ ਤੀਹ ਪੈਂਤੀ ਹਜ਼ਾਰ ਦਾ ਨੁਕਸਾਨ ਆ ਬਾਈ। ਇਹ ਫਰੂਟ ਦਾ ਕੀ ਨਾਂ ਹੈ?
ਕੀਵੀ ਫਰੂਟ ਹੈ ਜੀ, ਸੱਠ ਰੁਪਏ।
ਕੀਵੀ ਫਰੂਟ ਹੈ, ਘੱਟੋ ਘੱਟ ਸੱਠ ਸੱਠ ਰੁਪਏ ਦਾ ਪੀਸ ਹੈ। ਇਹਨਾਂ ਦੇ ਦਸ ਪੰਦਰਾਂ ਡੱਬੇ ਤਾਂ ਇਹ ਖਰਾਬ ਕਰਤੇ ਬਾਈ। ਆਹ ਸੇਬ ਦਿਖਾਓ ਬਾਈ,
ਆਹ ਹਜੇ ਸੌਦਾ ਵੇਖ ਲਓ ਕੀ ਹੈ, ਆਹ ਹਾਲ ਵੇਖ ਲਓ ਜੀ।
ਆਹ ਸੇਬ ਦੇਖੋ ਜੀ। ਆਹ ਕਿਹੜਾ ਇਹ ਫਰੂਟ ਬਾਈ ਆਪਣਾ ਕੀ ਡੱਬਾ?
ਆਲੂ ਬੁਖਾਰਾ ਜੀ, ਬੱਬੂ
ਆਲੂ ਦਾ ਡੱਬਾ ਕਿੰਨੇ ਦਾ ਵੀਰੇ ਇਹ?
ਇਹ ਦੋ ਸੌ ਰੁਪਏ ਕਿਲੋ ਆ ਬਈ।
ਦੋ ਸੌ ਰੁਪਏ ਕਿਲੋ। ਕਿੰਨੇ ਕਿਲੋ ਹੋਣਗੇ ਵੀਰੇ ਇਸ ਟਾਈਮ ਇਹ?
ਇਹ ਘੱਟੋ ਘੱਟ ਵੀ ਚਾਰ ਪੰਜ ਡੱਬੇ ਸੀ ਵੱਡੇ ਜੀ,
ਵੱਡੇ ਦਸ ਦਸ ਪੰਜਾਹ
ਮੈਂ ਪੰਜਾਹ ਕਿਲੋ ਦੇ ਨੇੜੇ ਹੈਗੇ ਆ।
ਪੰਜਾਹ ਸੱਠ ਕਿਲੋ ਦੇ ਨੇੜੇ।
ਕਿਲੋ ਦੇ ਨੇੜੇ
ਪੰਜਾਹ ਕਿਲੋ ਆਲੂ ਬੁਖਾਰਾ ਹੋ ਗਿਆ ਬਾਈ। ਇਹ ਡੱਬੇ ਕਿੰਨੇ ਸੀ ਵੀਰੇ?
ਇਹ ਸੀਗੇ ਸੱਤ ਡੱਬੇ।
ਹਾਂਜੀ, ਸੱਤ ਡੱਬੇ ਬਾਈ।
ਹਜੇ ਉਹ ਵੇਖ ਲਓ ਸੇਬ ਪਏ।
ਆ ਬੱਬੂ ਗੋਸ਼ੇ ਹੈ ਜੀ, ਡੇਢ ਸੌ ਰੁਪਏ ਕਿਲੋ ਵਿਕਦਾ ਜੀ।
ਆਹ ਦੇਖੋ ਜੀ ਬੱਬੂ ਗੋਸ਼ੇ ਜੀ। ਠੀਕ ਹੈ ਜੀ। ਆਹ ਦਿਖਾਓ ਵੀਰੇ, ਲਿਆਓ। ਆਹ ਤਿੰਨ ਸੌ ਰੁਪਏ ਕਿਲੋ ਵਾਲਾ ਸਿਓ ਹੈ ਬਾਈ, ਜਿਹੜਾ ਇਹਨਾਂ ਨੇ ਇਹਨਾਂ ਨੇ ਮਤਲਬ ਰੇਹੜੀਆਂ ਮੋਧੀਆਂ ਮਾਰੀਆਂ ਸ਼ਰੇ।
ਹਜੇ ਫਰਿ
ਆਹ ਦਿਖਾਓ ਵੀਰੇ, ਰੱਖਿਓ। ਆਹ ਦੇਖ, ਆਹ ਦੇਖੋ ਵੀਰੇ,
ਹਜੇ ਫਰਿੱਜ ਤੋੜਨ ਲੱਗੇ ਸੀਗੇ ਜੀ,
ਉੱਤੋਂ ਤੋੜ ਕੇ ਫਰਿੱਜ ਜੀ, ਉਹ ਵੇਖੋ। ਉੱਪਰਲੇ ਪਾਸੋਂ
ਆਹ ਜੋ ਦਿਖਾਓ ਬਾਈ।
ਫਰਿੱਜ।
ਆਹ ਦੇਖੋ ਵੀਰੇ ਬਾਈ, ਐਂ ਰੱਖੋ, ਸੀਲ ਲਵਾਂਗੇ, ਟੈਨਸ਼ਨ ਨਾ ਲਓ, ਐਂ ਰੱਖ ਦੋ, ਚੱਕ ਲਓ ਬਾਅਦ ਚੋਂ।
ਫਰਿੱਜ ਤੋੜ ਗਏ, ਲੱਖ ਰੁਪਏ ਦਾ ਫਰਿੱਜ ਲੱਖ ਰੁਪਏ ਦਾ ਫਰਿੱਜ ਆ, ਉੱਪਰੋਂ ਡਾਂਗ ਮਾਰੀ। ਉਹਨਾਂ ਨੇ ਡਾਂਗ ਮਾਰੀ ਆ ਕੇ ਜੀ, ਉਹ ਉੱਤੋਂ ਫਰਿੱਜ ਤੋੜਤੀ ਨਹੀਂ।
ਅੱਛਾ, ਇਹ ਬਾਈ ਕਿੰਨੇ ਦਾ ਫਰਿੱਜ ਆਪਣਾ?
ਇਹ ਘੱਟੋ ਘੱਟ ਲੱਖ ਰੁਪਏ ਦਾ ਜੀ।
ਖੋਲਿਓ ਮਾੜਾ ਜਿਹਾ। ਅੱਛਾ, ਇਹਨੂੰ ਵੀ ਭੰਨਣ ਦੀ ਕੋਸ਼ਿਸ਼ ਕੀ ਕੀਤੀ ਉਹਨਾਂ ਨੇ ਬਾਈ?
ਹਾਂਜੀ, ਪਿੱਛੇ ਲੱਗੀ ਸੀ ਜੀ, ਇਹ ਚੱਕਣ ਲੱਗੇ ਸੀ ਜੀ। ਆਹ ਵੇਖੋ ਜੀ, ਕਹਿੰਦੇ ਅਸੀਂ ਤੋੜਾਂਗੇ, ਉੱਤੋਂ ਡਾਂਗ ਮਾਰਤੀ ਜੀ।
ਅਸੀਂ ਆਖਿਆ ਵੀ ਨਾ ਚੱਕੋ, ਉੱਤੋਂ ਕਹਿੰਦੇ ਅਸੀਂ ਤੋੜਾਂਗੇ ਇਹਨੂੰ, ਮੁੱਧੀ ਮਾਰਦੇ ਸੀਗੇ।
ਉੱਪਰੋਂ ਡਾਂਗਾਂ ਮਾਰੀਆਂ ਇਹਨਾਂ ਨੇ।
ਆਹ ਦੇਖੋ ਬਾਈ, ਇਹ ਵਿਚਾਰੇ ਟਾਈਮ ਪਾਸ ਕਰਦੇ ਆ ਲੋਕਾਂ ਤੋਂ ਵਿਆਜੂ ਪੈਸੇ ਫੜ ਫੜ ਕੇ। ਮੈਂ ਇਸ ਗੱਲ ਦਾ ਗਵਾਹ ਹਾਂ, ਠੀਕ ਹੈ। ਜਿੱਥੇ ਸਹੁੰ ਖਾਣੀ, ਸਹੁੰ ਖਾਣ ਨੂੰ ਤਿਆਰ ਹੈ ਵਿਚਾਰੇ, ਤੜਕੇ ਆ ਜਾਂਦੇ ਆ, ਫਰੂਟ ਜੋ ਵੇਚਦੇ ਆ ਉਹਦੇ ਤੋਂ ਮਤਲਬ ਜਿਨ੍ਹਾਂ ਦੇ ਪੈਸੇ ਇਹਨਾਂ ਨੇ ਵਿਆਜੂ ਫੜੇ ਹੁੰਦੇ ਆ ਉਹ ਮੋੜਦੇ ਆ। ਇਹਨਾਂ ਨਾਲ ਸ਼ਰੇਆਮ ਧੱਕਾ ਹੋਇਆ। ਕਰਨ ਬਾਈ, ਸਾਰੀ ਘਟਨਾ ਕੀ ਹੋਈ ਆ ਵੀਰੇ? ਝੂਠ ਨਹੀਂ ਬੋਲਣਾ ਬਿਲਕੁਲ ਵੀ।
ਘਟਨਾ ਬਾਈ ਘਟਨਾ ਬਾਈ ਇਹ ਪਰਸੋਂ ਆਏ ਸੀਗੇ ਸਾਡੇ ਕੋਲੇ, ਕਹਿੰਦੇ ਵੀ ਰੇੜੇ ਚੱਕ ਲਓ ਇੱਥੋਂ, ਵੀ ਪਿੱਛੇ ਕਰਕੇ ਲਾ ਲਓ।
ਠੀਕ ਹੈ ਜੀ।
ਅੱਜ ਅਸੀਂ ਪਿੱਛੇ ਕਰਕੇ ਲਾ ਲਏ। ਅੱਜ ਫੇਰ ਇਹ ਆ ਕੇ ਧੱਕਾ, ਫਰਿੱਜ ਨੂੰ ਹੱਥ ਪਾਉਂਦੇ ਸੀ। ਅਸੀਂ ਆਖਿਆ ਫਰਿੱਜ ਨਹੀਂ ਚੱਕਣ ਦਿੱਤੀ, ਇਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ। ਇਹਨੇ ਕਹਿੰਦੇ ਅਸੀਂ ਮੁੱਦੇ ਮਾਰਾਂਗੇ। ਰੇੜਾ ਇਹਨਾਂ ਨੇ ਮਗਰੋਂ ਮੂਹਰੋਂ ਸੌਦਾ ਚੱਕਣ ਲੱਗੇ, ਸਾਰਾ ਰੇੜਾ ਮੁੱਦਾ ਮਾਰਤਾ ਜੀ।
ਅਸੀਂ ਇਹਨਾਂ ਨੂੰ ਹੱਥ ਜੋੜੀ ਇਹਨੇ ਪਰਸੋਂ ਦੇ ਪਰਸੋਂ ਇਹ ਆਏ ਜੀ, ਸਾਡੇ ਭਰੇ ਸੌਦੇ ਦੇ ਕਰੇਟ ਚੱਕ ਕੇ ਇਹਨਾਂ ਨੇ ਟਰਾਲੀ 'ਚ ਸਿੱਟ ਲਏ। ਜਦੋਂ ਅਸੀਂ ਕਮੇਟੀ ਗਏ ਵੀ ਸਾਡੇ ਵਾਪਸੀ ਦਿੱਤੇ ਜਾਣ, ਪੰਜ ਸੱਤ ਸੌ ਦੀ ਪਰਚੀ ਕੱਟ ਲਓ ਜਿਹੜੀ ਕੱਟਣੀ ਹੈ, ਕਹਿੰਦੇ ਦਸ ਦਿਨਾਂ ਬਾਅਦ ਤੁਹਾਨੂੰ ਫਰੂਟ ਮਿਲੂਗਾ, ਉਹ ਵੀ ਮਿਲੇ ਨਾ ਮਿਲੇ ਅਸੀਂ ਬਟ ਅਫਸਰ ਨਾਲ ਗੱਲ ਕਰਕੇ ਦੱਸਾਂਗੇ, ਤੁਹਾਡੀ ਪੰਜ ਜਾਂ ਦਸ ਹਜ਼ਾਰ ਦੀ ਪਰਚੀ ਕੱਟੀ ਜਾਊਗੀ ਫਿਰ ਮਿਲੂਗਾ।
ਬਾਈ ਪਰਚੀ ਤੁਸੀਂ ਕਟਾਉਂਦੇ ਹੋ?
ਹਾਂਜੀ ਹਾਂਜੀ
ਤਿੰਨ ਮਹੀਨੇ ਪਹਿਲਾਂ ਅਸੀਂ ਪਰਚੀ ਕੱਟਦੇ ਸੀ ਬਾਈ।
ਪਹਿਲਾਂ ਕਟਾਉਂਦੇ ਸੀਗੇ,
ਹਾਂ ਬਾਈ, ਹੁਣ ਇਹ ਆਪ ਹੀ ਨਹੀਂ ਕੱਟਣ ਆਏ ਬਾਈ।
ਠੀਕ ਹੈ। ਇਹ
ਜਦੋਂ ਪਰਚੀ ਕੱਟਣ ਆਉਂਦੇ ਸੀ ਉਦੋਂ ਸਭ ਕੁਝ ਸਹੀ ਸੀ, ਉਦੋਂ ਅਸੀਂ ਭਲੇ
ਤੁਸੀਂ ਇਹਨਾਂ ਨੂੰ ਬਾਈ ਕਹਿੰਦੇ ਸੀਗੇ ਵੀ ਪਰਚੀ ਕੱਟ ਕੇ ਲੈ ਜਾਓ, ਦਿਖਾਓ।
ਹਾਂਜੀ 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 ਪਰਚੀ ਕੱਟ ਲਈ।
ਅਸੀਂ ਆ ਲਓ,
ਆ ਦੇਖੋ ਜੀ, ਆ ਦੇਖੋ ਪਹਿਲਾਂ ਵਾਲੀਆਂ ਪਰਚੀਆਂ ਨੇ, ਨੰਬਰ ਪਲੇਟਾਂ ਲੱਗੀਆਂ ਹੋਈਆਂ ਜੀ। ਆ ਦੇਖੋ ਜੀ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਯਾਰ।
ਆ ਨੰਬਰ ਪਲੇਟਾਂ ਸਰਕਾਰੀ ਲੱਗੀਆਂ ਵੀ, ਸਰਕਾਰੀ ਪਲੇਟਾਂ ਲੱਗੀਆਂ ਵੀ ਉਹ ਰੇੜੇ ਦੇ ਪੂਰਾ
ਆਓ ਇੱਧਰ ਦਿਖਾਵਾਂ ਜੀ, ਆ ਜਾਓ ਇੱਧਰ ਆ ਜਾਓ।
ਕਮੇਟੀ ਵਾਲੇ ਮਤਲਬ ਜਵਾਬ ਨਹੀਂ।
ਇਹ ਨੰਬਰ ਪਲੇਟਾਂ ਕਿੱਥੇ ਆ? ਨੰਬਰ ਪਲੇਟਾਂ ਦਿਖਾ ਆਪਣੇ ਰੇੜੇ ਦੇ, ਨੰਬਰ ਪਲੇਟਾਂ ਦਿੱਤੀਆਂ ਹੋਈਆਂ ਬਦਮਾਸ਼ੀ ਨਾਲ ਪੰਜਾਬ ਪੁਲਿਸ ਵਾਲਿਆਂ ਨੇ ਆ ਗਏ ਜੀ।
ਦੇਖੋ ਬਾਈ, ਸ਼ਰੇਆਮ ਗੁੰਡਾਗਰਦੀ ਹੈ ਵਿਚਾਰਿਆਂ ਨਾਲ ਯਾਰ, ਗਰੀਬ ਬੰਦੇ ਨਾਲ। ਬਾਈ ਕਿੰਨੇ ਕੁ ਨੁਕਸਾਨ ਹੈਗਾ ਇਹ?
ਇਹ ਨੁਕਸਾਨ ਬਹੁਤ ਜ਼ਿਆਦਾ ਆ। ਇੱਕ ਪਰਸੋਂ ਦੇ ਪਰਸੋਂ ਕਰ ਗਈ ਚਾਲੀ ਪੰਜਾਹ ਹਜ਼ਾਰ ਦਾ ਫਰੂਟ ਵਾਲਾ ਕਸ਼ਮੀਰੀ ਲਾਲ ਨੂੰ ਆ ਮੂਹਰੇ ਹੱਥ ਜੋੜੇ, ਸਾਡਾ ਫਰੂਟ ਚੁੱਕਣ ਦਿਓ। ਉਹ ਕੁਛ ਚੁੱਕਣ ਨਹੀਂ ਦੇਣਾ, ਦਸ ਦਿਨਾਂ ਬਾਅਦ ਚੁੱਕਣ ਦੇਵਾਂਗੇ। ਦੱਸੋ ਕੋਈ ਕਿ ਗਰੀਬ ਦੀ ਕੋਈ ਜ਼ਿੰਦਗੀ ਆਈ? ਗਰੀਬ ਦਾ ਊਂ ਗੋਲੀ ਮਰਵਾ ਦਿਓ ਜਾਂ ਗੋਲੀਆਂ ਦੇ ਜ਼ਹਿਰ ਦੀਆਂ ਪਾ ਕੇ ਚਾਜ ਪਿਆ ਦਿਓ, ਗਰੀਬ ਦਾ ਕੰਮ ਨਿਬੜ ਜੇ।
ਬਾਈ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਆ ਫਰੂਟ ਦਾ?
ਇਹੀ ਬਸ ਅਠਾਰਾਂ ਵੀਹ ਸਾਲ ਹੋ ਗਏ ਇੱਥੇ ਖੜੇ ਨੂੰ ਜੀ।
ਪਹਿਲਾਂ ਕਦੇ ਹੋਈ ਇਹੋ ਜਿਹੀ ਵਾਰਦਾਤ?
ਨਾ ਜੀ,
ਤੇ ਸ਼ਰੇਆਮ ਗੁੰਡਾਗਰਦੀ ਕਰ ਸਕਦੇ ਆਪਾਂ।
ਇਹ ਦੋ ਵਾਰੀ ਗੁੰਡਾਗਰਦੀ ਪਰਸੋਂ ਕੀਤੀ, ਅੱਜ ਕੀਤੀ ਸਭ।
ਆ ਪਰਚੀਆਂ ਕੱਟੀਆਂ ਗਈਆਂ ਸਰਕਾਰੀ।
ਛੋਟੇ ਛੋਟੇ ਬੱਚੇ ਉਹਨਾਂ ਨੂੰ ਜ਼ਹਿਰ ਦੇ ਦਈਏ ਜੀ।
ਆ ਹਜ਼ਾਰ ਰੁਪਏ ਮਹੀਨੇ ਦੀਆਂ ਪਹਿਲਾਂ ਪਰਚੀਆਂ ਕੱਟਦੇ ਸੀ, ਇਹ ਹੁਣ ਇਹਨਾਂ ਨੇ ਬੰਦ ਕਰਤੀਆਂ।
ਗੱਲ ਬਾਈ ਬਾਈ ਦੀ ਵੀ ਸਹੀ ਹੈ। ਜੇ ਆਪਾਂ
ਆਦੇ ਮਰੀਜ਼ ਆ ਤੁਰਿਆ ਸਾਡੇ ਤੋਂ ਜਾਂਦਾ ਨਹੀਂ, ਅੱਡੇ ਦੇ ਖੜੇ ਨਜਾਇਜ਼ ਤੰਗ ਕਰਦੇ ਆ ਕੇ ਸਾਨੂੰ।
ਨਸ਼ੇ ਕਰਕੇ ਗੁੰਡਾਗਰਦੀ ਕਰੀ ਜਾਂਦੇ ਹੈਗੇ।
ਆਹ ਦੇਖੋ ਬਾਈ, ਆਹ ਦੇਖੋ ਫਰੂਟ।
ਆ ਲੱਖ ਰੁਪਏ ਦਾ ਨੁਕਸਾਨ ਕਰਤਾ ਤੇ ਲੱਖ ਰੁਪਏ ਦਾ ਨੁਕਸਾਨ ਕਰਤਾ ਯਾਰ।
ਹਾਂਜੀ ਬਾਈ, ਲੱਖ ਦਾ ਕਰਤਾ ਬਾਈ ਗੋਂਦਨੇ
ਹੋ ਗਿਆ ਹੋ ਗਿਆ।
ਪਰਸੋਂ ਵੀ
ਮੰਡੀ ਤੋਂ ਜੀ।
ਆ ਦੇਖਦਾ ਜੀ, ਛੇ ਦਾ ਪੰਜ ਚਾਰ ਦਾ ਮਜ਼ਦੂਰੀ ਹੈ ਸਾਰੇ
ਲੈ ਗਏ ਵੀਰੇ,
ਬਾਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਨਾਲ ਖੜੇ ਹੋ ਤੇਰੇ?
ਨਾਲ ਤੇ ਇਹਨਾਂ ਦੇ ਹੈਗੇ ਹੀ ਅਸੀਂ।
ਠੀਕ ਹੈ।
ਸਾਡੇ
ਸਾਰੇ ਬੰਦੇ ਆ, ਕਿੰਨੇ ਜਣੇ, ਦਸ ਬੰਦੇ ਮੁਲਾਜ਼ਮ ਖੜੇ ਆ।
ਸਾਡੀਆਂ ਸਾਰੀਆਂ ਦਿਹਾੜੀਆਂ ਗਈਆਂ, ਜਿਹਨੇ ਲੋਕਾਂ ਤੋਂ ਵਿਆਜਾਂ ਪੈਸੇ ਫੜੇ ਵੀ
ਸੋ ਬਾਈ ਆਪਾਂ ਨੂੰ
ਛੇ ਹਜ਼ਾਰ ਰੁਪਏ ਕਿਸ਼ਤ ਆ ਰੋਜ਼ ਦੀ, ਕਿੱਥੋਂ ਭਰੀਏ ਅਸੀਂ ਹੁਣ?
ਅਸੀਂ ਕਿਸ਼ਤ।
ਹਾਂ ਮੈਨੂੰ ਪਤਾ ਹੈ ਵੀਰੇ, ਪੰਦਰਾਂ ਪੰਦਰਾਂ ਸੌ ਰੁਪਏ ਮੈਂ ਕਰਨ ਤੋਂ ਅਸੀਂ ਆਪ ਲੈ ਕੇ ਜਾਂਦੇ ਰਹੇ ਹਾਂ, ਠੀਕ ਹੈ। ਇਹ ਕੋਈ ਝੂਠ ਨਹੀਂਗਾ। ਜੇ ਇਹ ਸੱਚ ਸੀ ਪੰਦਰਾਂ ਪੰਦਰਾਂ ਸੌ ਦੋ ਦੋ ਹਜ਼ਾਰ ਰੁਪਏ ਕਰਨ ਕਿਸ਼ਤ ਭਰਦਾ, ਮੈਂ ਨਾਲ ਆਉਂਦਾ ਕਿਸ਼ਤ ਲੈਣ ਕਿਸੇ ਭਰਾ ਦੇ ਨਾਲ, ਤਾਂ ਤਾਂ ਹੀ ਅਸੀਂ ਨਾਲ ਖੜੇ ਹਾਂ। ਕਿਸੇ ਡਰ ਤੋਂ ਬਿਨਾਂ, ਕਿਸੇ ਲਾਲਚ ਤੋਂ ਬਿਨਾਂ ਨਾਲ ਖੜੇ ਹਾਂ ਅਸੀਂ ਤੇ ਨਾਲ ਖੜਾਂਗੇ। ਇੱਕ ਬਾਈ ਯਾਰ ਤੁਸੀਂ ਗਰੀਬ ਬੰਦਿਆਂ ਨੂੰ ਆਪਦਾ ਕਮਾ ਕੇ ਖਾਂਦੇ ਆ, ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਹੋ, ਤਾਂ ਫਿਰ ਤੁਸੀਂ ਕਹਿੰਦੇ ਸੋਸ਼ਲ ਮੀਡੀਆ ਵਾਲੇ ਮਾੜੇ ਆ, ਠੀਕ ਹੈ। ਸੋਸ਼ਲ ਮੀਡੀਆ ਵਾਲੇ ਘੱਟੋ ਘੱਟ ਇੱਥੇ ਪ੍ਰੈਸ ਰਿਪੋਰਟਰ ਨੂੰ ਅਸੀਂ ਫੋਨ ਲਾਇਆ ਹੋਇਆ, ਆਉਣਗੇ ਫੇਰ ਤੁਸੀਂ ਕਹੋ ਸਾਡਾ ਜਲੂਸ ਕੱਢਤਾ। ਇਹਨਾਂ ਨਾਲ ਜਿਹੜਾ ਬਣਦਾ ਹੱਕ, ਜੋ ਨੁਕਸਾਨ ਹੋਇਆ ਨੁਕਸਾਨ ਦਿਓ। ਕਰਨ ਬਾਈ ਕੀ ਮੰਗ ਅੱਗੇ ਆ ਜੀ?
ਮੰਗ ਆਪਣੀ ਕੀ ਹੈ? ਬਸ ਜਿਹੜਾ ਸਾਡਾ ਸਾਥ ਇਨਸਾਫ ਕੀਤਾ ਜਾਵੇ ਸਾਡੇ ਨਾਲ, ਜਿਹੜਾ ਸਾਡਾ ਪਰਸੋਂ ਸਮਾਨ ਲੈ ਗਏ ਉਹਨਾਂ ਦੇ ਉਹ ਕੀਤਾ ਜਾਵੇ, ਜਿਹੜਾ ਲੈ ਕੇ ਗਏ ਉਹ ਸਾਨੂੰ ਵਾਪਸੀ ਮੋੜਿਆ ਜਾਵੇ ਜੇ ਸਹੀ ਹੈ।
ਨਜਾਇਜ਼ ਗੁੰਡਾਗਰਦੀ ਹਟ ਜੇ ਇਹਨਾਂ ਦੀ।
ਵਾਪਸੀ ਤਾਂ ਉਹਨਾਂ ਨੇ ਕੀ ਛੱਡਣਾ ਸੀ, ਟਰਾਲੀ 'ਚ ਪਲਟ ਕੇ ਲੈ ਗਏ ਸਾਰਾ ਕੁਝ, ਉਹਦਾ ਖਰਾਬ ਹੀ ਹੋ।
ਕਿੰਨੇ ਆਣੇ ਸੀ, ਕਿੰਨੇ ਬੰਦੇ ਸੀ ਬਾਈ?
ਬੰਦੇ ਘੱਟੋ ਘੱਟ ਪੱਚੀ ਤੀਹ ਜਾਣੇ ਸੀ ਇਹ, ਈ ਓ ਈ ਓ ਵਰਗੇ ਸਾਰੇ ਨਾਲ ਸੀ, ਇੰਸਪੈਕਟਰ ਵੀ ਹੁੰਦਾ ਸੀ ਜਿਹੜਾ ਇਹਨਾਂ ਦਾ ਦਫ਼ਤਰ ਦਾ, ਉਹ ਵੀ ਨਾਲ ਸੀਗਾ ਜੀ।
ਠੀਕ ਹੈ ਜੀ। ਬਠਿੰਡੇ ਤੋਂ ਆਏ ਹੋ? ਬਠਿੰਡੇ ਤੋਂ ਆਏ ਇਹ?
ਨਹੀਂ ਲੋਕਲ ਹੈ ਜੀ, ਇੱਥੇ ਕਮੇਟੀ ਚੋਂ ਆਈ ਆਪਣੇ।
ਠੀਕ ਹੈ ਜੀ।
ਜਦੋਂ ਇਹਨਾਂ ਨੂੰ ਆਖਿਆ, ਜਦੋਂ ਆ ਕੇ ਅਸੀਂ ਬੋਲਣ ਲੱਗੇ, ਉੱਥੇ ਆਏ ਪ੍ਰੈਸ ਰਿਪੋਰਟਰ ਆਏ, ਉਦੋਂ ਨੂੰ ਸਾਰੇ ਭੱਜ ਗਏ ਇਹ।
ਬਾਈ ਚਾਹੁੰਦੇ ਕੀ ਇਹ ਕਰਨ, ਇਹ ਕੀ ਭਾਲਦੇ ਕੀ ਹੈ?
ਚਾਹੁੰਦੇ ਕੀ ਹੈ? ਬਸ ਇਹ ਗਰੀਬ ਨਾਲ ਧੱਕਾ ਜੀ।
ਇਹ ਭਾਲਦੇ ਵੀ ਭੁੱਖੇ ਮਰਨ, ਚੋਰੀਆਂ ਕਰਨ, ਇਹ ਕੰਮ ਆ ਇਹਨਾਂ ਕੋਲੇ।
ਜਿਹੜੇ ਬਾਈ ਚੋਰੀਆਂ ਕਰਦੇ ਆ ਉਹਨਾਂ ਨੂੰ ਤੁਸੀਂ ਫਿੱਟ ਲਾਹਨਤ ਕਹਿੰਦੇ ਆ ਵੀ ਯਾਰ ਆਹ ਦੇਖੋ ਜੀ ਚੋਰੀਆਂ ਕਰਦਾ
ਛੇ ਹਜ਼ਾਰ ਰੁਪਏ
ਜੇ ਹੁਣ ਅਸੀਂ
ਫੜਿਆ ਗਿਆ।
ਕੰਡੇ ਲੈ ਕੇ ਬਾਈ ਚੱਕ ਕੇ ਉਹ।
ਕਮਾਈ ਕਰਕੇ ਖਾਂਦੇ ਆ, ਸਵੇਰੇ ਚਾਰ ਵਜੇ ਦੇ ਘਰੋਂ ਨਿਕਲੇ ਵੇ ਆਂ, ਭੁੱਖੇ ਢਿੱਡ ਹਜੇ ਤੱਕ ਰੋਟੀਆਂ ਨਹੀਂ ਖਾਧੀਆਂ ਸੀ।
ਹਲੇ ਤੀਕ ਰੇੜੇ ਤੇ ਰੋਟੀ ਪਈ ਆ ਉੱਥੇ।
ਇਹ ਬਾਈ ਇਹ ਬਿਲਕੁਲ ਸਹੀ ਗੱਲ ਹੈ, ਕਿਉਂਕਿ ਮੈਂ ਖੁਦ ਲਾਕਡਾਊਨ ਦੋ ਸਾਲ ਸਬਜ਼ੀ ਵੇਚੀ ਹੈ। ਜਿਹੜੇ ਬੰਦੇ ਨੇ ਕੰਮ ਕੀਤਾ ਹੁੰਦਾ, ਉਹ ਬੰਦੇ ਨੂੰ ਕੰਮ ਦਾ ਪਤਾ ਹੁੰਦਾ ਹੈ। ਇਸ ਗੱਲ ਦੀ ਅਸੀਂ ਕਰਨ ਬਾਈ ਤੁਹਾਡੇ ਨਾਲ ਖੜੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਠੀਕ ਹੈ ਬਾਈ?
ਮਿਹਰਬਾਨੀ ਵੀਰੇ, ਸਾਨੂੰ ਇਨਸਾਫ ਦਿੱਤਾ ਜਾਵੇ।
ਜਿੰਨੇ ਕੁ ਵੀਰ ਹੈਗੇ, ਵੀਡੀਓ ਸ਼ੇਅਰ ਕਰ ਦਿਓ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਯਾਰ। ਕੋਈ ਅਸੀਂ ਜਿਹੜੀ ਵੀਡੀਓ ਹੈ ਵਿਊ ਮਾਰਿਆ ਨਹੀਂ ਪਾਈ, ਤੇ ਇਹਨਾਂ ਨੇ ਮੈਨੂੰ ਕਿਹਾ ਬਾਈ ਵੀਡੀਓ ਪਾ ਸਾਡੀ, ਕੋਈ ਗੱਲ ਨਹੀਂ। ਅਸੀਂ ਹੋਰ ਪੱਤਰਕਾਰ ਵੀ ਆ ਰਹੇ ਆ, ਤੇ ਇਹਨਾਂ ਨੂੰ ਬਾਈ ਬਣਦਾ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਦੇਣਾ ਦੇਣਾ ਬਣਦਾ ਹੈਗਾ। ਤੇ ਗਾਹਾਂ ਤੋਂ ਬਾਈ ਜੇ ਧੱਕਾ ਹੁੰਦਾ ਕੀ ਕਰੋਗੇ?
ਨਜਾਇਜ਼
ਇਹ ਕੇਸ ਕਰਾਂਗੇ,
ਬਾਈ ਨੇ ਇਹ ਗੱਲ ਕਹੀ ਆ ਵੀ ਜੇ ਸਾਡੇ ਨਾਲ ਧੱਕਾ ਹੋਇਆ ਅਸੀਂ ਤਾਂ ਕੁਝ ਖਾ ਕੇ ਮਰਾਂਗੇ।
ਗੁੰਡਾਗਰਦੀ ਇਹਨਾਂ ਦੀ ਬੰਦ ਕੀਤੀ ਜਾਵੇ।
ਇਹ ਕੇਸ ਕਰਾਂਗੇ ਕਿ ਸਬਜ਼ੀ ਮੰਡੀ ਵਾਲੇ ਨੇ ਕੀਤਾ, ਹੁਣ ਹੀ ਫਰੂਟ ਵਾਲੇ ਕਰਾਂਗੇ, ਹੁਣ ਅਸੀਂ ਫਰੂਟ ਵਾਲੇ ਕੇਸ ਕਰਾਂਗੇ ਕਿ ਕਮੇਟੀ ਨੇ ਉਹ ਸਬਜ਼ੀ ਵਾਲੇ ਨੇ ਕੀਤਾ।
ਸਬਜ਼ੀ ਮੰਡੀ ਕੋਈ ਨਹੀਂ ਜਾਂਦਾ ਜੀ, ਇੱਕ ਸਿੰਗਲ ਰੇੜੀ ਨੂੰ ਹੱਥ ਨਹੀਂ ਪਾ ਸਕਦਾ ਇੱਕ ਕਮੇਟੀ ਦਾ ਕੋਈ।
ਤਾਰਾ ਚੰਦ
ਕੀ ਕਾਰਨ ਬਾਈ?
ਸਾਡੇ ਗਰੀਬਾਂ ਨਾਲ ਕੀ ਜ਼ਿੰਦਗੀ ਧੱਕਾ
ਕਾਰਨ ਕੀ, ਬਸ ਉੱਥੋਂ ਦਾ ਕੋਈ ਨਾਲ ਖੜਾ ਉਹਨਾਂ ਦੇ, ਕੋਈ ਇਹ ਇਹ ਬੰਦਾ ਉਹਨਾਂ ਕੋਲ ਜਾਂਦਾ ਹੀ ਨਹੀਂ। ਇਹ
ਉਧਰੋਂ ਪੈਸੇ ਮਿਲਦੇ ਆ ਖਾਣ ਨੂੰ।
ਰਿਸ਼ਵਤ ਖਾਂਦਾ ਹੀ।
ਤਾਰਾ ਚੰਦ ਖੜਾ ਹੀ ਉੱਥੇ, ਤਾਰਾ ਚੰਦ ਖੜਾ, ਉਹ ਸਾਰਿਆਂ ਦੇ ਨਾਲ ਖੜਾ, ਉਹ ਇਧਰਲੇ ਪਾਸੇ। ਬਸ ਅਸੀਂ ਆਪ ਦੀ ਗਲਤੀਆਂ ਜਿਹੜੀਆਂ ਸੀ ਉਹਨਾਂ ਦੇ ਨਾਲ ਨਹੀਂ ਨਾਲ ਵੀਰੇ ਅਸੀਂ ਉਦੋਂ ਸਾਡੇ ਨਾਲ ਕੋਈ ਬੰਦਾ ਨਾਲ ਹੀ ਨਹੀਂ ਤੁਰਦਾ ਸੀ, ਆਪ ਨਾਲ ਜਾਣ ਨੂੰ ਤਿਆਰ ਹੈ।
ਤੁਹਾਡੇ ਨਾਲ ਕਿਉਂ ਨਹੀਂ ਖੜੇ ਬਾਈ ਉਹ? ਤੁਹਾਡੇ 'ਚ ਕੋਈ ਕ-
ਜਿਹੜੇ ਬਾਕੀ ਹੈਗੇ ਉਹ ਨਹੀਂ ਤੁਰਦੇ ਹੀ। ਉਹ ਬੱਸ ਅੱਡੇ ਦੇ ਅੱਡੇ ਲਾਈ ਖੜੇ, ਉਹ ਕਹਿੰਦੇ ਕੋਈ ਨਹੀਂ, ਸਾਡੀਆਂ ਪਰਚੀਆਂ ਹੀ ਕੱਟ ਲਓ।
ਮਤਲਬ ਤੁਹਾਡੇ ਤੁਹਾਡੇ ਜਿਹੜੇ ਤੁਹਾਡੇ ਆਪਦੇ ਬੰਦੇ ਤੁਹਾਡੀ ਮਦਦ ਨਹੀਂ ਕਰ ਰਹੇ ਉਹ।
ਹਾਂ।
ਸੋ ਬਾਈ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ। ਤੁਸੀਂ ਦੇਖ ਰਹੇ ਹੋ ਬਹੁਤ ਨੁਕਸਾਨ ਹੋਇਆ ਬਾਈਆਂ ਦਾ ਫਰੂਟ ਦਾ, ਤੇ ਇਹ ਘੱਟੋ ਘੱਟ ਵੀ ਲੱਖ ਤੋਂ ਪੰਜਾਹ ਹਜ਼ਾਰ ਰੁਪਏ ਦਾ ਹੁਣ ਤੱਕ ਦਾ ਨੁਕਸਾਨ ਹੈ, ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਬਾਕੀ ਸੇਠ ਜੀ ਨੇ ਸਾਰਾ ਕੁਝ ਦੱਸ ਦਿੱਤਾ। ਬਾਈ ਤੁਸੀਂ ਬਾਈ ਕੀ ਕਹਿਣਾ ਚਾਹੁੰਦੇ ਹੋ ਜੀ?
ਉਹ ਬਾਈ ਜੀ ਦੇਖੋ, ਗਰੀਬ ਬੰਦੇ ਹੈ, ਘੱਟੋ ਘੱਟ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਚਾਰ ਪੰਜ ਬੰਦੇ ਕੰਮ ਕਰਦੇ ਤੇ ਕਰ ਕੀ ਗਏ? ਫਰਿੱਜ ਤੋੜ ਗਏ ਇਹਨਾਂ ਦਾ, ਉਹ ਕਰ ਗਏ ਸਾਰਾ ਕਰ ਗਏ।
ਹੁਣ ਜਿਨ੍ਹਾਂ ਨੇ ਬਾਈ ਆਹ ਦੇਖ ਲਿਆ ਨਾ ਫਰੂਟ ਡਿੱਗਿਆ ਪਿਆ, ਮੈਂ ਕਹਿੰਦਾ ਵੀ ਕੋਈ ਨਹੀਂ ਲੈ ਕੇ ਆਉਂਦਾ ਜੀ, ਇਹਨਾਂ ਦਾ ਨੁਕਸਾਨ ਹੋ ਗਿਆ, ਕਿਉਂਕਿ ਕੋਈ ਨਹੀਂ ਕਹਿੰਦਾ ਵੀ ਅਸੀਂ ਗੰਦ ਖਾਵਾਂਗੇ ਹਨਾ, ਕਿਉਂਕਿ ਨਾਲੀਆਂ ਦੇ ਵਿੱਚ ਪਾਣੀਆਂ ਦੇ ਵਿੱਚ ਫਰੂਟ ਸੁੱਟ ਕੇ ਤੇ ਇਹ ਦੂਸਰੇ ਆਮ ਕੀ ਗੁੰਡਾ ਕਰ ਦਿਓ।
ਕੋਈ ਬਹੁਤ।
ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਧੰਨਵਾਦ।